ਸਤਿ ਸ਼੍ਰੀ ਅਕਾਲ ਜੀ। ਕੁਲਦੀਪ ਰੰਧਾਵਾ ਪੰਜਾਬੀ ਸਿੰਗਰ ਅਮਰ ਸਿੰਘ ਚਮਕੀਲੇ ਬਾਰੇ ਇੱਕ ਸਟੋਰੀ ਸੁਣਾਉਂਦੇ ਆ, ਕੀ ਬੀਤਿਆ। ਕਹਿੰਦੇ ਜਦੋਂ ਮੈਂ ਨਵਾਂ ਨਵਾਂ ਗਾਉਣ ਲੱਗਾ ਹਨਾ, ਤੇ ਬੜਾ ਸ਼ੌਂਕ ਸੀਗਾ ਤੇ ਪ੍ਰੋਗਰਾਮ ਵੀ ਆਉਣ ਲੱਗ ਪਏ ਸੀਗੇ, ਹੈਂ, ਨਵੇਂ ਹੀ ਸੀਗੇ। ਪਰ ਚਮਕੀਲੇ ਦੀ ਦਰਿਆ ਦਿਲੀ ਦੀ ਕਹਿੰਦੇ ਮੈਂ ਗੱਲ ਦੱਸਣ ਲੱਗਾ। ਇੱਕ ਪਿੰਡ ਦੇ ਵਿੱਚ ਸਾਡਾ ਪ੍ਰੋਗਰਾਮ ਸੀ, ਉੱਥੇ ਸੱਦਿਆ ਹੋਇਆ ਸੀਗਾ ਤੇ ਅਸੀਂ ਕਹਿੰਦੇ ਗਾਉਣ ਲਈ ਚਲੇ ਗਏ। ਹੋਇਆ ਇਹ ਕਿ ਉੱਥੇ ਅਮਰ ਸਿੰਘ ਚਮਕੀਲਾ ਦੀ ਜੋੜੀ ਵੀ ਆ ਗਈ। ਜਦੋਂ ਕਹਿੰਦੇ ਜੋੜੀ ਆਈ ਤੇ ਅਸੀਂ ਦੇਖ ਕੇ ਹੈਰਾਨ ਰਹਿ ਗਏ। ਕਹਿੰਦੇ ਸਾਡੇ ਤਾਂ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਭਾਈ ਇਹਨਾਂ ਸਾਹਮਣੇ ਕੀ ਗਾਣਾ ਆ ਜਾਂ ਕਿੱਦਾਂ ਆ, ਹਨਾ, ਹੁੰਦਾ ਹੀ ਆ ਥੋੜ੍ਹਾ ਜਿਹਾ ਬੰਦਾ। ਤੇ ਬਾਕੀ ਪਹਿਲਾਂ ਦੋਸਤੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਬੜੀ ਮਜ਼ੇਦਾਰ ਆ। ਜੋ ਕੁਲਦੀਪ ਰੰਧਾਵੇ ਨੇ ਕਿਹਾ, ਕਹਿੰਦਾ ਮੈਂ ਕਦੇ ਉਮੀਦ ਹੀ ਨਹੀਂ ਸੀ ਕੀਤੀ ਵੀ ਐਡਾ ਵੱਡਾ ਕਲਾਕਾਰ ਆ। ਕਹਿੰਦਾ ਅਸੀਂ ਕਿਹਾ ਇਹਨੇ ਯਾਰ ਇੱਦਾਂ ਹੀ ਹੁੰਦੀ, ਕਹਿੰਦੇ ਜਦੋਂ ਸਟੇਜਾਂ 'ਤੇ ਛੋਟੇ ਕਲਾਕਾਰ ਲੱਗੇ ਹੁੰਦੇ, ਵੱਡੇ ਕਲਾਕਾਰ ਤਾਂ ਦੇਖਦੇ ਵੀ ਨਹੀਂ ਉਹਨਾਂ ਨੂੰ। ਤੇ ਕਹਿੰਦੇ ਜਦੋਂ ਅਸੀਂ ਗਾਣ ਲੱਗੇ ਤੇ ਚਲੋ ਸਾਡੇ ਲੱਤਾਂ ਵੀ ਕੰਬਦੀਆਂ ਸੀ, ਤੇ ਕਹਿੰਦੇ ਚਮਕੀਲਾ ਸਾਹਿਬ ਸਾਡੇ ਮਗਰ ਆ ਕੇ ਬਹਿ ਗਏ ਸਟੇਜ 'ਤੇ ਮਗਰ ਕੁਰਸੀਆਂ 'ਤੇ। ਕਹਿੰਦੇ ਜਿਹੜੇ ਮਗਰ ਆ ਗਏ ਤੇ ਅਸੀਂ ਗਏ ਤੇ ਮੈਂ ਕਹਿੰਦੇ ਜਾ ਕੇ ਉਹਨਾਂ ਨੂੰ ਬੁਲਾਇਆ। ਕਹਿੰਦੇ ਗਾ ਵੇ ਕਾਕਾ ਗਾ, ਮੈਂ ਤੈਨੂੰ ਸੁਣਨਾ ਆ, ਤੇਰੇ ਦੋ ਗੀਤ ਸੁਣਨੇ। ਕਹਿੰਦੇ ਜਦੋਂ ਮੈਨੂੰ ਇੰਨੀ ਗੱਲ ਕਹੀ ਤੇ ਮੇਰਾ ਬਹੁਤ ਹੌਸਲਾ ਵੱਧ ਗਿਆ, ਹੈਂ, ਵੀ ਯਾਰ ਐਡਾ ਵੱਡਾ ਫਨਕਾਰ ਇੰਨੀ ਨਿਮਰਤਾ, ਇੰਨਾ ਆਦਰ ਸਤਿਕਾਰ ਛੋਟੇ ਕਲਾਕਾਰ ਦਾ ਕਰਦਾ। ਕਹਿੰਦਾ ਯਾਰ ਮੇਰੀਆਂ ਤਾਂ ਨਾ ਅੱਖਾਂ ਭਿੱਜ ਗਈਆਂ ਤੇ ਮੈਂ ਕਿਹਾ ਜੀ ਜ਼ਰੂਰ ਜੀ ਜ਼ਰੂਰ, ਹੈ ਨਾ। ਕਹਿੰਦੇ ਸਾਨੂੰ ਉੱਦਾਂ ਹੀ ਬਹੁਤ ਮਾਣ ਹੋ ਗਿਆ, ਉੱਦਾਂ ਹੀ ਸੀਨਾ ਚੌੜਾ ਹੋ ਗਿਆ ਵੀ ਚਮਕੀਲਾ ਇਹ ਗੱਲ ਕਹਿ ਰਿਹਾ ਵੀ ਤੁਹਾਡੇ ਮੈਂ ਦੋ ਗੀਤ ਸੁਣਨੇ ਆ, ਤੁਸੀਂ ਗਾਓ, ਬਹੁਤ ਵਧੀਆ ਗਾਉਂਦੇ ਹੋ। ਤੇ ਕਹਿੰਦੇ ਫਿਰ ਅਸੀਂ ਗਾਇਆ ਤੇ ਕਹਿੰਦੇ ਉਹ ਸਾਨੂੰ ਪਹਿਲੀ ਹੱਲਾਸ਼ੇਰੀ ਸੀਗੀ। ਮੈਂ ਕੁਲਦੀਪ ਰੰਧਾਵਾ ਕਹਿੰਦਾ ਮੈਨੂੰ ਮੇਰੇ ਗਰੁੱਪ ਨੂੰ ਜਦੋਂ ਅਮਰ ਸਿੰਘ ਚਮਕੀਲੇ ਵੱਲੋਂ ਮਿਲੀ ਸੀ, ਤੇ ਕਹਿੰਦੇ ਉਸ ਦਿਨ ਤੋਂ ਪਿੱਛੇ ਮੁੜ ਕੇ ਨਹੀਂ ਦੇਖਿਆ, ਐਸਾ ਆਸ਼ੀਰਵਾਦ ਅਮਰ ਸਿੰਘ ਚਮਕੀਲੇ ਦਾ ਰਿਹਾ ਤੇ ਬਹਿ ਜਾ ਬਹਿ ਜਾ ਕਰਾਈ। ਦੋਸਤੋ ਕੀ ਕਹੋਗੇ ਇਸ ਵੀਡੀਓ ਬਾਰੇ ਜ਼ਰੂਰ ਦੱਸਿਓ।